ਇੰਪੋਰਟੈਂਟ ਇਸ਼ੂ ਕਿਪਨ ਜੀਐਸਟੀ ਦੀ ਕਲੈਕਸ਼ਨ ਜਿਹੜੀ ਆ ਉਹ ਕਿੰਨੀ ਹੋ ਰਹੀ ਆ ਐਕਸਟ੍ਰੀਨਫੋਰਸਮੈਂਟ ਕਿੰਨੀ ਹੋ ਰਹੀ ਆ ਉਹਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਸੀਗਾ ਜੀਐਸਟੀ ਜਿਹੜਾਗਾ ਉਹ 2017 ਦੇ ਅੰਦਰ ਲਾਗੂ ਹੁੰਦਾ 2017 ਤੋਂ ਲੈ ਕੇ ਹੁਣ ਤੱਕ ਜਿਹੜੀ ਟੈਕਸ ਰਜ਼ੀਮ ਦੇਸ਼ ਦੇ ਅੰਦਰ ਕੰਮ ਕਰ ਰਹੀ ਆ ਉਹ ਜੀਐਸਟੀ ਦੀ ਟੈਕਸ ਰਜ਼ੀਮ ਕੰਮ ਕਰ ਰਹੀ ਹੈ ਜਿਵੇਂ ਟੈਕਸ ਦੀ ਕਲੈਕਸ਼ਨ ਦੀ ਗੱਲ ਕਰਾਂ ਟੈਕਸ ਕੰਪਲਾਈਂਸ ਦੀ ਗੱਲ ਕਰੀਏ 2017 ਤੋਂ ਲੈ ਕੇ 2017 ਤੋਂ ਲੈ ਕੇ 2022 ਤੱਕ 2022 ਤੱਕ ਯਾਨੀ ਕਿ ਕਾਂਗਰਸ ਦੇ ਰਾਜ ਦੇ ਸਮੇਂ ਪੰਜਾਬ 'ਚ ਟੈਕਸ ਦੀ ਕਲੈਕਸ਼ਨ 63042 ਕਰੋੜ ਰੁਪਏ 63042 ਕਰੋੜ ਰੁਪਏ ਦੀ ਕਲੈਕਸ਼ਨ ਜਿਹੜੀ ਆ ਉਹ 2017-18 ਤੋਂ ਲੈ ਕੇ 2022 ਤੱਕ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ ਉਸ ਸਮੇਂ ਰਹੀ ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਪੰਜਾਬ ਵਿੱਚ ਹੋਂਦ ਵਿੱਚ ਆਉਂਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇਗੇ ਔਰ ਇਹਨਾਂ ਤਿੰਨਾਂ ਸਾਲਾਂ 'ਚ ਇਹਨਾਂ ਤਿੰਨਾਂ ਸਾਲਾਂ ਦੇ ਅੰਦਰ ਜਿਹੜੀ ਟੈਕਸ ਦੀ ਕਲੈਕਸ਼ਨ ਹੋਈ ਆ ਉਹ 62733 ਕਰੋੜ ਰੁਪਏ 62733 ਕਰੋੜ ਰੁਪਏ ਯਾਨੀ ਕਿ ਲਗਭਗ ਜੇ ਮੈਂ ਗੱਲ ਕਰਾਂ ਕਾਂਗਰਸ ਦੇ 5 ਸਾਲ ਔਰ ਆਮ ਆਦਮੀ ਪਾਰਟੀ ਦੇ 3 ਸਾਲ ਬਰਾਬਰ ਨੇਗੇ ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਜਾਲ ਹੀ ਫਰਜੀ ਕਮ ਕਾਂਗਰਸ ਦੇ ਰਾਜ ਹੁੰਦੇ ਸੀ ਭ੍ਰਿਸ਼ਟਾਚਾਰ ਦੇ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ ਜੋ ਪੰਜਾਬ ਦਾ ਟੈਕਸ ਮਾਲੀਆ ਰਾਸਤੇ ਦੇ ਅੰਦਰ ਕਾਂਗਰਸ ਲੁੱਟ ਲੈਂਦੀ ਸੀ ਅੱਜ ਉਹ ਸਾਰਾ ਟੈਕਸ ਵਾਲੀਆ ਜਿਹੜਾ ਪੰਜਾਬ ਦੇ ਖਜ਼ਾਨੇ ਚ ਪਹੁੰਚ ਰਿਹਾ ਲੋਕ ਪੰਜਾਬ ਦੇ ਪੰਜਾਬ ਦੇ ਲੋਕ ਬੜੀ ਇਮਾਨਦਾਰੀ ਦੇ ਨਾਲ ਬੜੀ ਨੇਕ ਰੀਤੀ ਦੇ ਨਾਲ ਟੈਕਸ ਅਦਾ ਕਰਦੇ ਨੇਗੇ ਟੈਕਸ ਸਰਕਾਰ ਨੂੰ ਦਿੰਦੇ ਨੇਗੇ ਜਿਹੜੇ ਵੀ ਟੈਕਸ ਪੇਅਰ ਨੇਗੇ ਜਿਹੜੇ ਵੀ ਜੀਐਸਟੀ ਦੇ ਅੰਦਰ ਰਜਿਸਟਰਡ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜੀ ਫਰਮਾ ਬਣਾ ਕੇ ਕੁਝ ਲੋਕ ਉਹ ਟੈਕਸ ਪੇਰਨ ਦਾ ਪੈਸਾ ਜਿਹੜਾ ਉਹ ਆਪਣੀ ਹੱਡ ਭਨਵੀਂ ਕੀਮਤ ਕਮਾਈ ਕਰਕੇ ਹੱਡ ਭਨਵੀਂ ਕਮਾਈ ਕਰਕੇ ਸਰਕਾਰ ਨੂੰ ਦਿੰਦੇ ਸੀਗੇ ਉਹ ਕਾਂਗਰਸ ਦੇ ਰਾਜ ਦੇ ਵਿੱਚ ਰਾਸਤੇ ਵਿੱਚ ਲੁੱਟ ਲਿਆ ਜਾਂਦਾ ਸੀਗਾ ਇਸੇ ਗੱਲ ਕਰਕੇ ਜਦੋਂ ਅਸੀਂ ਇਮਾਨਦਾਰੀ ਨਾਲ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ ਬਹੁਤ ਸਾਰੇ ਕਾਂਗਰਸੀ ਧੜਫ ਰਹੇ ਸੀਗੇ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਧੜਫ ਰਹੇ ਸੀ ਜਿਨ੍ਹਾਂ ਦੀ ਸਾਹ ਜਿਨ੍ਹਾਂ ਦੀ ਭਾਈਵਾਲ ਉਹਨਾਂ ਲੋਕਾਂ ਦੇ ਨਾਲ ਸੀ ਜਿਹੜੇ ਰਾਸਤੇ ਵਿੱਚ ਸਾਡਾ ਖਜ਼ਾਨਾ ਲੁੱਟ ਲੈਂਦੇ ਸੀ ਇਸੇ ਗੱਲ ਕਰਕੇ ਉਹ ਲੋਕ ਤਰਫ ਦੇ ਨੇਗੇ 5 ਸਾਲਾਂ 'ਚ 6342 ਕਰੋੜ ਰੁਪਏ ਔਰ 3 ਸਾਲਾਂ 'ਚ 62733 ਕਰੋੜ ਰੁਪਏ ਸੋ ਲਗਾਤਾਰ ਜਿਹੜੀ ਜੀਐਸਸੀ ਦੀ ਕਲੈਕਸ਼ਨ ਆ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ 23600 42 ਕਰੋੜ ਰੁਪਇਆ ਯਾਨੀ 13 ਫੀਸਦੀ ਤੋਂ ਵੱਧ ਜਿਹੜੀ ਆ ਕਲੈਕਸ਼ਨ ਪੰਜਾਬ ਵਿੱਚ ਪਿਛਲੇ ਸਾਲ ਹੋਈ ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜੀ ਫਰਮਾ ਬਣਾ ਕੇ ਫੇਕ ਬਿਲਿੰਗ ਹੁੰਦੀ ਸੀ ਫੇਕ ਇਨਵੋਇਸ ਹੁੰਦੀ ਸੀਗੀ ਜਾਲੀ ਫਰਮਾ ਬਣਾ ਲਿਆ ਸੈਂਟਰ ਤੇ ਰਜਿਸਟਰ ਕਰਵਾ ਲਿਆ ਕੇਂਦਰ ਸਰਕਾਰ ਕੋਲੇ ਰਜਿਸਟਰ ਕਰਵਾ ਲਿਆ ਔਰ ਫਿਰ ਫੇਕ ਆਈਟੀਸੀ ਕ੍ਰੀਏਟ ਕਰਕੇ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਸਰਕਾਰ ਦਾ ਪੈਸਾ ਇਹ ਟੈਕਸ ਫੀਅਰ ਦਿੱਦਣੇਗੇ ਲੋਕ ਦਿੰਦੇ ਨੇ ਕਿ ਉਹ ਰਾਸਤੇ ਵਿੱਚ ਲੁੱਟੇ ਲੁੱਟ ਕੇ ਲੈ ਜਾਂਦੇ ਸੀਗੇ ਪਿਛਲੇ ਦਿਨ ਲਗਾਤਾਰ ਇਨਸਪੈਕਸ਼ਨਾਂ ਦਾ ਦੌਰ ਚੱਲ ਰਿਹਾ ਸੀਗਾ ਅਸੀਂ ਉਹਨਾਂ ਫੇਕ ਫਰਮਾਂ ਨੂੰ ਜਿਹੜੀਆਂ ਜਾਲੀ ਫਰਮਾਂ ਸੀਗੀਆਂ ਉਹਨਾਂ ਨੂੰ ਫੜਨ ਦੇ ਲਈ ਸਾਡਾ ਬੈਕਪੇ ਨੇ ਕੰਮ ਕੀਤਾ ਔਰ ਲਗਭਗ 195 195 195 ਫਰਮਾਂ ਜਿਹੜੀਆਂ ਆਇਡੈਂਟੀਫਾਈ ਕੀਤੀਆਂ ਗਈਆਂ ਪਰ ਜਿਨ੍ਹਾਂ ਦਾ ਲਗਭਗ 76 ਕਰੋੜ ਰੁਪਇਆ 76 ਕਰੋੜ ਰੁਪਇਆ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਸੀਗਾ ਜਿਹੜਾ ਉਹ ਜਾਲੀ ਕਲੇਮ ਕਰ ਰਹੀਆਂ ਸੀ ਫਰਜੀ ਤੌਰ ਤੇ ਕਲੇਮ ਕਰ ਰਹੀਆਂ ਸੀਗੀਆਂ ਉਹ ਵੀ ਬਲੌਕ ਕੀਤਾ ਗਿਆ ਕਿਉਂਕਿ ਇਹ ਸਾਰੀਆਂ ਫਰਮਾਂ ਇਹਨਾਂ ਵਿੱਚੋਂ 134 ਫਰਮਾਂ 134 ਫਰਮਾਓ ਸੀ ਗਿਆ ਜਿਹੜੀਆਂ ਐਗਜ਼ਿਸਟ ਨਹੀਂ ਕਰਦੀਆਂ ਸੀ ਯਾਨੀ ਕਿ ਬਿਲਾ ਦਾ ਦਾਨ ਪ੍ਰਦਾਨ ਇਨਵੋਇਸਸ ਦਾ ਦਾਨ ਪ੍ਰਦਾਨ ਫੇਕ ਬਿਲਿੰਗ ਕਟਲਾ ਨੂੰ ਆਪਾਂ ਕਹਿ ਦਿੰਦੇ ਆ ਜਾਲੀ ਬਿੱਲ ਇਸ਼ੂ ਕਰਨਾ ਜਾਰੀ ਸੀਗਾ ਔਰ 134 ਜਿਹੜੀਆਂ ਉਹ ਨੌਨ ਐਗਜ਼ਿਸਟ ਸੀ ਗਿਆ ਯਾਨੀ ਕਿ ਰਜਿਸਟਰ ਹੋ ਗਈਆਂ ਬਾਤ ਬੰਦ ਕਰ ਦਿੱਤੀਆਂ ਗਈਆਂ ਕਿਸੇ ਨਾ ਕਿਸੇ ਕਾਰਨ ਜਾਂ ਉਹਨਾਂ ਨੂੰ ਕੋਈ ਹੋਰ ਤਰੀਕਾ ਦੇ ਕੇ ক্লোਜ਼ ਕਰ ਲਿਆ ਗਿਆ ਪਰ ਲੇਕਿਨ ਉਹਨਾਂ ਦੇ ਨਾਮ ਦੇ ਉੱਤੇ ਬਿਲਿੰਗ ਜਿਹੜੀ ਸੀਗੀ ਉਹ ਪੰਜਾਬ 'ਚ ਹੁੰਦੀ ਰਹੀ ਇਹਨਾਂ ਵਿੱਚੋਂ 126 ਜਿਹੜੀ ਇੰਪੋਰਟੈਂਟ ਗੱਲ ਆ 126 ਫਰਮਾਂ ਉਹਨਾਂ ਅਗੀਆਂ ਜਿਹੜੀਆਂ ਸੈਂਟਰਲ ਜੂਰੀਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਜਿਹੜੀਆਂ ਕਿ ਕੇਂਦਰ ਸਰਕਾਰ ਦੇ ਕੋਲੇ ਰਜਿਸਟਰਡ ਸੀਗੀਆਂ ਕਿਉਂਕਿ ਇੱਕ ਤਾਂ ਸਟੇਟ ਸਰਕਾਰ ਰਜਿਸਟਰਡ ਕਰਦੀ ਆ ਇੱਕ ਫਰਮ ਤੁਸੀਂ ਸਟੇਟ ਸਰਕਾਰ ਕੋਲੇ ਜਾਓਗੇ ਪੰਜਾਬ ਸਰਕਾਰ ਕੋਲੇ ਜਾਓਗੇ ਤੁਹਾਡੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ ਤੁਹਾਡੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਤੁਹਾਡਾ ਕਿੱਥੇ ਕਾਰੋਬਾਰ ਰਜਿਸਟਰ ਕਰਦਾਗਾ ਤੁਸੀਂ ਕਿੱਥੇ ਤੁਹਾਡਾ ਪੈਨ ਕਾਰਡ ਦਾ ਕਿੱਥੇ ਤੁਹਾਡਾ ਵਿਲਿੰਗ ਹੁੰਦੀ ਆ ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਅਸੀਂ ਆਪਦਾ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟੇਟ ਇਸ਼ੂ ਕਰਦਾਗਾ ਪਰ ਲੇਕਿਨ ਦੂਜੇ ਪਾਸੇ ਸੈਂਟਰ ਵੱਲੋਂ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਪੋਰਟਲ ਤੇ ਜਾਂਦਾ ਉਹ ਤੁਰੰਤ ਰਜਿਸਟਰ ਕਰ ਦਿੰਦੀਆਂ ਨੇ ਗਿਆ ਸੋ ਉਹਨਾਂ ਵਿੱਚੋਂ ਲਗਭਗ 80 ਪੂਰੀ 126 ਸੌਰੀ 126 ਫਰਮਾਂ ਜਿਹੜੀਆਂ ਉਹ ਸੈਂਟਰਲ ਜੂਰਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਇਹ ਫਰਮਾਂ ਦੇ ਅੰਦਰ ਬੋਗਸ ਬਿਲਿੰਗ ਜਿਹੜੀ ਡਿਟੈਕਟ ਕੀਤੀ ਗਈ ਬੋਗਸ ਬਿਲਿੰਗ ਉਹ ਲਗਭਗ 423 ਕਰੋੜ ਦੀ 423 ਕਰੋੜ ਦੀ ਬੋਗਸ ਬਿਲਿੰਗ ਯਾਨੀ ਇਹ ਬਿੱਲ ਜਦੋਂ ਕੱਟ ਕੀ ਕੱਟਦੀਆਂ ਸੀਗੀਆਂ A ਨੇ B ਨੂੰ ਕਟਿਆ ਬੋਗਸ ਬਿਲ ਸੀਗਾ ਉਹਦੇ ਤੇ ਆਈਟੀਸੀ ਕ੍ਰੀਏਟ ਕਰਕੇ ਉਹ ਸਟੇਟ ਦੀ ਕਿੱਟੀ ਚੋਂ ਪੈਸੇ ਕਢਵਾ ਕੇ ਲੈ ਜਾਂਦੀ ਅਸੀਂ ਕੰਮ ਕੋਈ ਵੀ ਨਹੀਂ ਕੀਤਾ ਨਾ ਕੁਛ 베ਚਿਆ ਨਾ ਕੁਛ ਲਿਆ ਫੇਕ ਫਰਮਾ ਰਹੀ کاروبار ਦਿਖਾ ਕੇ ਕਿ ਮੈਂ ਜੀ ਇਹਦੇ ਅੰਦਰ ਆਹ ਰੌ ਮਟੀਰੀਅਲ ਜਾਰੀ ਕੀਤਾ ਸੀਗਾ ਆ 100 ਰੁਪਏ ਦਾ ਰੌ ਮਟੀਰੀਅਲ ਸੀਗਾ ਜੀ 120 ਰੁਪਏ ਦਾ ਆ ਪੈਨ ਬਣ ਗਿਆ ਜੀ ਉਹਦੇ ਚੋ ਮੇਰਾ ਹੁਣ ਆਈਟੀਸੀ ਦੇ ਦੋ ਫੇਕ ਕੀ ਨਹੀਂ ਕੇ ਸਾਰਾ ਕੁਝ ਫੇਕ ਕਰਕੇ ਉਹ ਅਸੀਂ 423 ਕਰੋੜ ਰੁਪਏ ਜਿਹੜਾ ਉਹ ਡਿਟੈਕਟ ਕੀਤਾਗਾ ਇਸ ਤੋਂ ਬਿਨਾ ਜੇ ਮੈਂ ਸਿੱਧੀ ਗੱਲ ਕਰਾਂ ਕਿ ਹੁਣ ਤੱਕ गोल्ड बेस्ड ट्रांजैक्शन सोने ਦੇ ਆਧਾਰ ਦੇ ਉੱਤੇ ਜਿਹੜੇ ट्रांजैक्शन ਹੋਏ ਕੋਲ ਵੇਸ ਕੋਲੇ ਦੇ ਆਧਾਰ ਤੇ ट्रांजैक्शन ਹੋਏ ਤੇ ਹੋਰ ਕੰਮਾਂ ਦੇ ਅੰਦਰ ਅਦਰ ਜਿਹੜੀਆਂ ਬੋਗਸ ट्रांजैक्शन ਨੇਗੇ ਉਹਨਾਂ ਦੀ ਪੂਰੀ ਮੈਂ ਸਮਰੀ ਤੁਹਾਡਾਂ ਨਾਲ ਸ਼ੇਅਰ ਕਰ ਰਿਆਂਗਾ ਕਿ ਜਿਹੜਾ 골ਡ बेस्ड 골ਡ ਵੇਸ ਤੇ ਦੇ ਉੱਤੇ سونے ਦੇ ਆਧਾਰ ਦੇ ਉੱਤੇ ਜਿਹੜੇ ਕੰਮ ਕਰਦੇ ਨੇ 900 ਕਰੋੜ ਰੁਪਏ ਦੀ ਜਿਹੜੀ ਆ ਬੋਗਸ ਵਲਿੰਗ ਕੀਤੀ ਗਈ 900 ਕਰੋੜ ਦੀ ਬੋਗਸ ਵਲਿੰਗ ਕੀਤੀ ਗਈ ਜਿਹਦੇ ਅੰਦਰ ਅਸੀਂ 21 ਕਰੋੜ ਰੁਪਇਆ ਲੁਧਿਆਣੇ ਦੀ ਫਰਮ ਦਾ ਉਹ ਬਲਾਕ ਕੀਤਾ 21 ਕਰੋੜ ਰੁਪਇਆ ਲੁਧਿਆਣੇ ਦੀ ਫਰਮ ਦਾ ਬਲਾਕ ਕੀਤਾ ਇਸੇ ਤਰੀਕੇ ਜਿਹੜੀਆਂ ਕੋਲ ਦੀਆਂ ਟ੍ਰਾਂਜੈਕਸ਼ਨ ਸੀਗੀਆਂ ਜਿਹੜੇ ਕੋਲੇ ਦੀਆਂ ਟ੍ਰਾਂਜੈਕਸ਼ਨ ਸੀਗੀਆਂ ਜਿਹੜੇ ਮੋਹਾਲੀ ਖਰੜ ਕੋਟਕਪੂਰਾ ਮਾਹਲੀ ਖਰੜ ਕੋਟਕਪੂਰਾ ਉਹ 226 ਕਰੋੜ ਰੁਪਇਆ ਇਹਨਾਂ ਦੇ ਅੰਦਰ 12 ਕਰੋੜ ਦਾ ਆਈਟੀਸੀ ਅਸੀਂ ਬਲਾਕ ਕੀਤਾ ਇਸੇ ਤਰੀਕੇ ਦੇ ਦੂਜੇ ਛੋਟੇ-ਛੋਟੇ ਹੋਰ ਬਿੱਲ ਸੀਗੇ ਉਹ 586 ਕਰੋੜ ਰੁਪਏ ਦੇ 586 ਕਰੋੜ ਦੀ ਬੋਗਸ ਬਿਲਿੰਗ ਹੋਈ ਫੇਕ ਜਿਹੜੀ ਇਨਵੌਇਸ ਤੇ ਵੈਲਿਊਜ਼ ਦੇ ਕ੍ਰੀਏਟ ਕੀਤਾ ਗਿਆ ਉਹਦੇ ਵਿੱਚੋਂ ਅਸੀਂ 105 ਕਰੋੜ ਰੁਪਏ ਦੇ ਜਿਹੜੀ ਆ ਆਈਟਸੀ ਬਲਾਕ ਕੀਤੀ ਇਸ ਤੋਂ ਬਿਨਾ 2 ਕਿਲੋਗ੍ਰam 2 ਕਿਲੋ ਜਿਹੜਾ ਸੋਨਾ ਦਾ 2 ਕਿਲੋ 골ਡ ਜਿਹੜਾ ਬਿਦੌਟ ਵਿਲਿੰਗ ਉਹ ਵੀ ਜਿਹੜਾ ਅਸੀਂ ਫੜਿਆ ਰਾਂਚੀ ਤੋਂ ਲੁਧਿਆਣਾ ਲਿਆਂਦਾ ਜਾ ਰਿਹਾ ਸੀਗਾ ਸੋ ਮੇਰਾ ਕਹਿਣ ਦਾ ਪਾਵਾ ਲਗਾਤਾਰ ਸਾਡੇ ਜਿਹੜੇ ਯੂਨਿਟ ਨੇਗੇ ਉਹ ਟੈਕਸ ਅਵੇਜਨ ਰੋਕਣ ਦੇ ਲਈ ਲੱਗੇ ਹੋਏ ਨੇਗੇ ਲੋਕ ਸਾਨੂੰ ਟੈਕਸ ਦਿੰਦੇ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜ਼ੀ ਫਰਮਾਂ ਬਣਾ ਕੇ ਪੰਜਾਬ ਦਾ ਪੈਸਾ ਰੁਟਣ ਦੇ ਲਈ ਲੱਗੇ ਹੋਏ ਨੇਗੇ ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਉਸ ਸਮੇਂ ਅਸੀਂ ਆਈਆਈਟੀ ਹైదరాబాద్ ਦੇ ਨਾਲ ਅਸੀਂ ਆਈਆਈਟੀ ਹైదరాబాద్ ਦੇ ਨਾਲ ਇਕਰਾਰ ਕੀਤਾ ਸਮਝੌਤਾ ਕੀਤਾ ਐਗਰੀਮੈਂਟ ਕੀਤਾ ਔਰ ਉਹਦੇ ਤਹਿਤ 15 ਮੋਡਿਊਲ ਜਿਹੜੇ ਲਗੇ ਉਹਨਾਂ ਦੇ 15 ਮੋਡਿਊਲ ਜਿਹੜੇ ਨੇ ਉਹ ਪੰਜਾਬ 'ਚ ਕੰਮ ਕਰ ਰਹੇ ਨੇਗੇ ਔਰ 7 ਨਵੇਂ 7 ਜਿਹੜੇ ਹੋਰ ਨਵੇਂ ਮੋਡਿਊਲ ਨੇ ਉਹ ਵੀ ਅਸੀਂ ਉਹਨਾਂ ਨੂੰ ਵੀ ਬੜੀ ਜਲਦੀ ਉਹ ਵੀ ਕਾਰਸ਼ੀਲ ਹੋ ਜਾਣਗੇ ਬੜੀ ਜਲਦੀ ਉਹ ਵੀ ਵਰਤੋਂ ਚ ਆ ਜਾਣਗੇ ਸੋ ਇਹਦੇ ਨਾਲ ਅਸੀਂ ਜਿਹੜੀ ਆ ਹੁਣ ਤੱਕ ਇਸ ਹੈਰੀਟੀ ਹైదరాబాద్ ਦੇ ਰਾਹੀਂ ਲਗਭਗ 1870 ਕਰੋੜ ਰੁਪਇਆ 1870 ਕਰੋੜ ਰੁਪਇਆ ਜਿਹੜਾ ਹੋਰ ਤਾਂ ਕੈਸ਼ ਦੇ ਅੰਦਰ ਰਿਕਵਰ ਕਰ ਚੁੱਕੇ ਆ ਇਸ ਤੋਂ ਬਿਨਾ ਬਿੱਲ ਆ ਇਨਾਮ ਪਾਓ ਦੇ ਅੰਦਰ ਲਗਭਗ 4880 ਖਪਤਕਾਰਾਂ ਨੇ ਕੰਜ਼ਿਊਮਰ ਨੇ ਆਪਣਾ ਇਸ ਸਕੀਮ ਦੇ ਅੰਦਰ ਅਜ਼ਮਾਇਆ ਔਰ 2 ਕਰੋੜ 99 ਲੱਖ ਰੁਪਏ ਜਿਹੜਾ ਉਹ ਸਾਰੇ ਇਨਾਮ ਵੀ ਜਿਹੜੇ ਲੋਕਾਂ ਨੂੰ ਤਕਸੀਮ ਕੀਤੇ ਇਸ ਤੋਂ ਬਿਨਾ ਮੇਰਾ ਬਿੱਲ ਐਪ ਦੇ ਉੱਤੇ ਵੀ ਮੇਰਾ ਬਿੱਲ ਐਪ ਦੇ ਉੱਤੇ ਵੀ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਨੇ ਆਪਣੇ ਬਿੱਲ ਚੈੱਕ ਕੀਤੇ ਉਹਦੇ ਰਾਹੀਂ ਵੀ ਲਗਭਗ 9 ਕਰੋੜ ਰੁਪਏ ਦਾ ਜਿਹੜਾ ਜੁਰਮਾਨਾ ਉਹ ਲਾਇਆ ਗਿਆ ਸੋ ਜਿੰਨਾਂ ਚ ਗਲਤੀਆਂ ਸੀਗੀਆਂ ਸੋ ਮੇਰਾ ਕਹਿਣ ਦਾ ਪਾਵਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਲੋਕ ਟੈਕਸਟ ਦਿੰਦੇ ਨੇ ਗੇ ਇਮਾਨਦਾਰੀ ਦੇ ਨਾਲ ਜਿਹੜਾ ਅੰਦਰ ਫਰਜੀ ਇੱਕ ਮਾਫੀਆ ਬਣਿਆ ਹੋਇਆ ਸੀਗਾ ਜਿਹੜਾ ਇੱਕ ਜਾਲੀ ਬਿਨਾਂ ਵਾਲਾ ਮਾਫੀਆ ਬਣਿਆ ਹੋਇਆ ਸੀਗਾ ਜਿਹਨੂੰ ਮੈਂ ਸਮਝਦਾ ਕਾਂਗਰਸ ਪਾਰਟੀ ਪ੍ਰੋਟੈਕਟ ਕਰਦੀ ਆ ਜਿਹਨੂੰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਪ੍ਰੋਟੈਕਟ ਕਰਦੀ ਆ ਜਿਹਨੂੰ ਅਕਾਲੀ ਦਲ ਪ੍ਰੋਟੈਕਟ ਕਰਦਾਗਾ ਕਿਉਂਕਿ ਉਹਨਾਂ ਦੇ ਸਮੇਂ ਪੈਕਸ਼ੀਸ਼ ਦੇ ਅੰਦਰ ਵੀ ਇੱਕ ਡਿਫਰੈਂਟ ਕਿਸਮ ਦਾ ਮਾਫੀਆ ਚਲਾਇਆ ਗਿਆ ਉਹਨਾਂ ਦੇ ਅੰਦਰ ਇੱਥੇ ਸ਼ਰਾਬ ਦਾ ਮਾਫੀਆ ਚੱਲਦਾ ਸੀ ਜਾਂ ਰੇਡ ਦਾ ਮਾਫੀਆ ਚੱਲਦਾ ਸੀਗਾ ਇੱਕ ਟੈਕਸੇਸ਼ਨ ਦਾ ਮਾਫੀਆ ਵੀ ਉਹਨਾਂ ਨੇ ਚਲਾਇਆ ਸੀਗਾ ਅੱਜ ਉਹ ਆਪਣੇ ਉਹਨਾਂ ਟੈਕਸੇਸ਼ਨ ਦੇ ਮਾਫੀਆ ਨੂੰ ਪ੍ਰੋਟੈਕਟ ਕਰਨ ਦੇ ਲੱਗੇ ਹੋਏ ਨੇਗੇ ਤਾਂ ਹੀ ਕਹਿੰਦੇ ਨੇ ਕਿ ਟੈਰਰਿਜ਼ਮ ਆ ਗਿਆ ਭਾਈ ਤੁਸੀਂ ਜਾਲੀ ਬਿਲਾਣੋਂ ਨੂੰ ਪ੍ਰੋਟੈਕਟ ਕਰ ਰਹੇ ਹੋ ਫਰਜੀ ਬਿਲਾਣੋਂ ਨੂੰ ਪ੍ਰੋਟੈਕਟ ਕਰ ਰਹੇ ਹੋ ਤੁਸੀਂ ਟੈਕਸਪੇਅਰ ਦਾ ਲੁੱਟਣ ਵਾਲੋਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਅਕਾਲੀ ਦਲ ਭਾਜਪਾ ਵਾਲੇ ਜਿਹੜੇ ਨੇਗੇ ਉਹ ਲੋਕਾਂ ਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਆ ਜਿਹੜੇ ਲੁਟੇਰੇ ਨੇਗੇ ਉਹਨਾਂ ਨੂੰ ਪ੍ਰੋਟੈਕਟ ਕਰਦੇ ਨੇਗੇ। ਇਸੇ ਗੱਲ ਕਰਕੇ ਰੌਲਾ ਪਾਉਂਦੇ ਨੇ ਆਹ ਮੈਂ ਤੁਹਾਨੂੰ ओरिजिनल ਸੀਟ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਅਸੀਂ 900 ਕਰੋੜ ਰੁਪਏ ਦੀ ਫੇਕ ਜਾਲੀ ਇਨਵੌਇਸ 골ਡ ਦੇ ਅੰਦਰ ਕੋਲੇ ਦੇ ਅੰਦਰ 226 ਅੱਧੇ ਦੇ ਦੂਜੀਆਂ ट्रांजੈਕਸ਼ਨ ਦੇ ਉਹਦੇ ਅੰਦਰ 586 ਇਹ ਜਿਹੜੀਆਂ ਅਸੀਂ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹ ਪੰਜਾਬ 'ਚ ਫੜੀਆਂ ਨੇਗੀਆਂ ਸੋਨਾ ਫਰਮਾਂ ਦੇ ਅਸੀਂ ਲਾਇਸੈਂਸ ਕੈਨਸਲ ਕਰਨ ਦੇ ਲਈ ਜਿਹੜੀਆਂ ਸੈਂਟਰ ਕੋਲੇ ਲੱਗੀਆਂ ਅਸੀਂ ਸੈਂਟਰ ਜੁਡੀਕਸ਼ਨ ਦੇ ਅੰਦਰ ਰਜਿਸਟਰ ਹੋਣਿਆ ਰਹੀਆਂ ਕੇਂਦਰ ਸਰਕਾਰ ਨੂੰ ਲਿਖਿਆਗਾ ਔਰ ਜਿਹੜੀਆਂ ਪੰਜਾਬ ਦੇ ਅੰਦਰ ਰਜਿਸਟਰ 된 ਹੈਗੀਆਂ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਅਸੀਂ ਤੁਰੰਤ ਰਜਿਸਟ੍ਰੇਸ਼ਨ ਜਿਹੜੀ ਉਹਨੂੰ ਤੁਰੰਤ ਰੱਦ ਕੀਤੀ ਆ ਸੋ ਤਾਂ ਕਿ ਕੋਈ ਵੀ ਜਿਹੜਾ ਫੇਕ ਇਨਵੌਇਸ ਦੇ ਆਧਾਰ ਦੇ ਉੱਤੇ ਫੇਕ ਵਿਲਾ ਦੇ ਆਧਾਰ ਦੇ ਉੱਤੇ ਕਿਸੇ ਕਿਸਮ ਦਾ ਕਾਰੋਬਾਰ ਪੰਜਾਬ 'ਚ ਨਾ ਕਰ ਸਕੇ ਮਾਈ ਵੈਲ ਜਿਹੜੀ ਐਪ ਆ ਜੀ ਉਹਦੇ ਰਹਿ ਜਿਹੜਾ ਤੁਸੀਂ ਦੱਸਿਆ ਵੀ 9 ਕਰੋੜ ਰੁਪਏ ਜੁਰਮਾਨੇ ਪਾਏ ਨੇ